ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਪਰਮਿੰਦਰ ਕੌਰ। ਅੱਜ ਤੁਹਾਨੂੰ ਇਹ ਜੇਬ ਬਾਰੇ ਦੱਸਦੇ ਹਾਂ ਜੈਕਟ ਦੇ ਦੇ ਜਿਹੜੀ ਆਪਾਂ ਪਾਸੇ 'ਤੇ ਜੇਬ ਲਾਈ ਹੈ ਵੀ ਕਿੰਨੇ ਆਪਾਂ ਬਣਾ ਕੇ ਇੰਨਾ ਬਣਾ ਲੈਣਾ ਆਪਾਂ। ਇਹ ਆਪਣੀ ਖੱਬੇ ਪਾਸੇ ਦੀ ਜੇ ਪਾਸਾ ਤੇ ਜੈਕਟ ਦਾ ਅਤੇ ਖੱਬੇ ਪਾਸੇ ਵਾਲੀ ਜੇਬ ਹੈ। ਹੁਣ ਆਪਾਂ ਸੱਜੇ ਪਾਸੇ ਵਾਲੀ, ਇਹ ਆਪਣਾ ਸੱਜਾ ਪਾਸਾ ਦੇਖੋ ਇਸ ਤਰ੍ਹਾਂ ਹੋਊਗਾ। ਅਤੇ ਆਪਾਂ ਸਿੱਧੇ ਪਾਸਿਓਂ ਸਲਾਈ ਪਾ ਲਈ ਹੈ ਇਹਦੀ ਅਤੇ ਇੱਧਰ ਆਪਾਂ ਚਾਰ ਕੁੰਡੇ ਰੱਖਣੇ ਆ। ਦੇਖੋ ਚਾਰ ਕੁੰਡਿਆਂ ਤੋਂ ਆਪਾਂ ਇੱਧਰ ਆਪਾਂ ਚਾਰ ਕੁੰਡੇ ਛੱਡੇ ਆ ਅਤੇ ਹੁਣ ਆਪਾਂ ਇੱਥੋਂ ਮੋੜ ਹੀ ਲੈਣਾ ਬਸ, ਚਾਰ ਕੁੰਡੇ ਬੁਣਨੇ ਨਹੀਂ ਆਪਾਂ, ਕੁੰਡਾ ਲਾ ਕੇ। ਇਹ ਆਪਾਂ ਐਂ ਬੁਣੀ ਜਾਣੀ। ਦੇਖੋ ਸਿੱਧੇ ਪਾਸਿਓਂ ਵੀ ਆਪਾਂ ਬਸ ਇੱਥੋਂ ਚਾਰ ਕੁੰਡਿਆਂ ਤੋਂ ਪਿੱਛੇ ਹੀ ਜਿੱਥੋਂ ਆਪਾਂ ਹੁਣ ਮੁੜੇ ਆ ਇੱਥੋਂ ਹੀ ਮੁੜ ਜਾਣਾ। ਠੀਕ ਹੈ, ਇੱਥੋਂ ਇੰਨਾ ਹੀ ਬੁਣਨਾ ਆਪਾਂ ਇਹ। ਜਦੋਂ ਆਪਾਂ ਉਲਟੇ ਪਾਸਿਓਂ ਸਲਾਈ ਪਾ ਕੇ ਸਿੱਧੇ ਪਾਸਿਓਂ ਸਲਾਈ ਲਿਆਵਾਂਗੇ ਅਤੇ ਉਦੋਂ ਆਪਾਂ ਇਹ ਆਪਾਂ ਇੱਧਰ ਚਾਰ ਕਲੀਆਂ ਬਣਾ ਲਈਆਂ। ਦੇਖੋ ਜਾਲੀਆਂ ਪਹਿਲਾਂ ਆਪਾਂ ਇੱਧਰੋਂ ਡਿਜ਼ਾਈਨ ਦੱਸਿਆ ਹੋਇਆ ਦੂਜੇ ਭਾਗ 'ਚ ਜੈਕਟ ਦਾ, ਉਹ ਪਹਿਲਾ ਭਾਗ ਸੀ, ਆਹ ਦੂਜਾ ਭਾਗ ਹੈ ਅਤੇ ਆਹ ਜੈਕਟ ਦਾ ਤੀਜਾ ਭਾਗ ਹੈ। ਵਰਧਮਾਨ ਦੀ ਉੱਨ ਦਸ ਨੰਬਰ ਸਲਾਈ ਹੈ। ਦੇਖੋ ਇੱਧਰੋਂ ਆਪਾਂ ਜਦੋਂ ਆਹ ਇੱਕ ਜਾਲੀ ਰਹਿ ਗਈ, ਇੱਕ ਜਾਲੀ ਪੈ ਗਈ, ਫਿਰ ਆਪਾਂ ਇੱਧਰੋਂ ਘਟਾਉਣ ਲੱਗ ਜਾਂਗੇ ਅਤੇ ਇੱਧਰ ਆਪਾਂ ਜਾਲੀ ਬਣਾ ਲਾਂਗੇ ਇਸ ਤਰ੍ਹਾਂ। ਇਹ ਮੈਂ ਬੁਣ ਲੈਂਦੀ ਉਲਟੇ ਪਾਸਿਓਂ ਸਲਾਈ ਅਤੇ ਇੰਨੀ ਆਪਾਂ ਇਹਦੀ ਜੇਬ ਇੰਨੀ ਬਣਾਉਣੀ ਆ। ਦੇਖੋ ਇੱਥੋਂ ਆਪਾਂ ਸ਼ੁਰੂ ਕਰ ਲਈ ਆ, ਚਾਰ ਕੁੰਡੇ ਆਪਾਂ ਰੱਖਦੇ ਅਤੇ ਆਪਾਂ ਇਹਨਾਂ ਇਹਦਾ ਵੀ ਜੇਬ ਦਾ ਇੰਨਾ ਬਣਾ ਲੈਣਾ ਪਾਸਾ ਆਪਾਂ ਹੱਥ ਪਾਉਣ ਵਾਸਤੇ, ਜਿਹੜਾ ਆਪਾਂ ਜੇਬ ਦਾ ਬਾਹਰ ਰੱਖਣਾ। ਦੇਖੋ ਇੰਨਾ ਬਣਾ ਲੈਣਾ। ਜਦੋਂ ਆਪਾਂ ਇੰਨਾ ਬਣਾ ਲਿਆ ਫਿਰ ਆਪਾਂ ਇਹਦੇ ਕੁੰਡੇ ਚੱਕਣੇ ਇੱਥੋਂ, ਠੀਕ ਹੈ। ਕੁੰਡੇ ਚੱਕ ਕੇ ਫਿਰ ਆਪਾਂ ਜਿੱਥੇ ਚਾਰ ਕੁੰਡੇ ਛੱਡੇ ਆ ਇੰਨਾ ਬੁਣ ਲੈਣਾ। ਉਲਟੇ ਪਾਸਿਓਂ ਉਲਟਾ ਅਤੇ ਸਿੱਧੇ ਪਾਸਿਓਂ ਇਹ ਸਿੱਧਾ। ਦੇਖੋ ਆਹ ਸੀ ਇਹ ਆਪਾਂ ਇੱਥੋਂ ਕੁੰਡੇ ਚੱਕ ਕੇ ਤੀਹ ਤੀਹ ਬੱਤੀ ਕੁੰਡੇ ਜਿੰਨੇ ਚੱਕਣੇ ਆ ਤੁਸੀਂ, ਜਿੱਡੀ ਵੱਡੀ ਛੋਟੀ ਜੇਬ ਬਣਾਉਣੀ ਹੈ ਬਣਾ ਸਕਦੇ ਹੋ। ਅਤੇ ਇੱਥੋਂ ਤੱਕ ਆਪਾਂ ਬੁਣੀ ਜਾਣਾ ਇਹ। ਅਤੇ ਜਦੋਂ ਆਪਾਂ ਇਹਦੇ ਬਰਾਬਰ ਆ ਗਏ ਫਿਰ ਇਹ ਚਾਰ ਕੁੰਡੇ ਆਪਾਂ ਨਾਲ ਲਾ ਲੈਣੇ ਇਹਦੇ, ਠੀਕ ਹੈ। ਇੱਧਰੋਂ ਚਾਰ ਕੁੰਡੇ ਛੱਡ ਕੇ ਹੀ ਆਪਾਂ ਚਾਰ ਕੁੰਡਿਆਂ ਜਿੰਨਾ ਛੱਡ ਕੇ ਕੁੰਡੇ ਚੱਕਣੇ ਆ। ਅਤੇ ਜਦੋਂ ਇਹਦੇ ਨਾਲ ਆਪਾਂ ਲਾ ਕੇ ਅਤੇ ਫਿਰ ਆਪਾਂ ਇੱਥੋਂ ਤੱਕ ਬੁਣ ਲੈਣਾ ਇਹਨੂੰ, ਠੀਕ ਹੈ। ਜਿਹੜੇ ਆਪਾਂ ਚਾਰ ਕੁੰਡੇ ਛੱਡੇ ਆ ਆਹ ਚਾਰ ਕੁੰਡੇ ਛੱਡੇ ਆਪਾਂ, ਇਹ ਆਪਾਂ ਥੱਲਿਓਂ ਜਿਹੜੇ ਕੁੰਡੇ ਚੱਕਣੇ ਆ ਉਹਨਾਂ ਨਾਲ ਇਹ ਆਪਾਂ ਇੱਥੋਂ ਤੱਕ ਬਣਾ ਕੇ ਫਿਰ ਇਹ ਨਾਲ ਲਾ ਕੇ ਇੱਥੋਂ ਤੱਕ ਬਣਾਉਣੇ ਆ। ਫਿਰ ਆਪਣਾ ਆਹ ਪਾਸੇ ਨਾਲ ਪਿਛਲੇ ਨਾਲ ਸਲਾਈ ਹੋ ਜਾਊਗਾ, ਆਪਣਾ ਜੇਬ ਦਾ ਬਾਹਰ ਰਹਿ ਜਾਊਗਾ, ਠੀਕ ਹੈ। ਅਤੇ ਜੇ ਆਪਾਂ ਇਹ ਸਿਰੇ ਤੱਕਰ ਹੀ ਵੀ ਆਹ ਕੁੰਡੇ ਨਾਲ ਛੱਡ ਕੇ ਫਿਰ ਆਪਣਾ ਇੱਥੇ ਸਿਰੇ ਜਿਹੇ 'ਤੇ ਬਾਹਰ ਰਹਿੰਦਾ, ਠੀਕ ਹੈ। ਹੁਣ ਆਪਣਾ ਇੱਥੇ ਇਹ ਜੇਬ ਦਾ ਬਾਹਰ ਇੱਥੇ ਰਹਿ ਗਿਆ ਦੇਖੋ, ਅਤੇ ਆਹ ਚਾਰ ਕੁੰਡੇ ਇੱਧਰ ਆ, ਇਹ ਸਲਾਈ ਹੋ ਜਾਊਗੀ ਅਤੇ ਇੱਧਰ ਬਾਹਰ ਰਹਿ ਜਾਊਗਾ, ਠੀਕ ਹੈ। ਅਤੇ ਇਸ ਤਰ੍ਹਾਂ ਤੁਹਾਨੂੰ ਆਹ ਮੈਂ ਅਗਲਾ ਦੱਸਦੀ ਹਾਂ ਵੀ ਕਿਵੇਂ ਬਣਾਉਣਾ। ਅਤੇ ਆਪਾਂ ਇੰਨਾ ਬੁਣ ਲੈਂਦੇ ਹਾਂ, ਇਹਨੂੰ ਆਪਾਂ ਇੰਨਾ ਬੁਣ ਲੈਂਦੇ ਹਾਂ, ਫਿਰ ਤੁਹਾਨੂੰ ਦੱਸਾਂਗਾ, ਠੀਕ ਹੈ। ਇੰਨਾ ਬਣਾ ਕੇ ਜਦੋਂ ਆਪਾਂ ਕੁੰਡੇ ਚੱਕੇ ਫਿਰ ਦੱਸਾਂਗੇ। ਅਤੇ ਇਹ ਆਪਾਂ ਉਲਟੇ ਪਾਸਿਓਂ ਸਲਾਈ ਪਾ ਕੇ ਸਿੱਧੇ ਪਾਸਿਓਂ ਸਲਾਈ ਪਾ ਕੇ ਇੱਧਰੋਂ ਕੋਈ ਕੁੰਡਾ ਨਹੀਂ ਘਟਾਉਂਦੇ ਆਪਾਂ। ਇਹ ਤਿੰਨ ਗਲ ਜਾਲੀਆਂ ਬਣ ਗਈਆਂ, ਇੱਕ ਜਾਲੀ ਹੋਰ ਬਣਾਵਾਂਗੇ, ਇੱਧਰੋਂ ਹੀ ਘਟੂਗਾ ਇੱਕ ਜਾਲੀ ਦਾ। ਫਿਰ ਆਪਾਂ ਚਾਰ ਜਾਲੀਆਂ ਹੋਊਗੀਆਂ। ਫਿਰ ਜਦੋਂ ਜਿਵੇਂ ਆਪਾਂ ਆਹ ਕਰਿਆ ਸੀਗਾ, ਇੱਥੋਂ ਵੀ ਆਹ ਜਾਲੀ ਬਣਾਈ ਸੀਗੀ ਅਤੇ ਇੱਧਰੋਂ ਘਟਾਇਆ ਸੀ, ਫਿਰ ਆਪਾਂ ਇੱਥੇ ਜਾਲੀ ਸ਼ੁਰੂ ਕਰਾਂਗੇ ਜਿੱਥੇ ਦੋ ਉਲਟੇ ਕੁੰਡੇ ਇੱਥੋਂ ਸ਼ੁਰੂ ਕਰਾਂਗੇ ਅਤੇ ਘਟਾਵਾਂਗੇ ਆਪਾਂ ਇੱਥੋਂ ਆਹ ਦੋ ਕੁੰਡੇ ਇੱਥੋਂ ਸ਼ੁਰੂ ਹੋਊ। ਫਿਰ ਫਿਰ ਆਹ ਜਿਵੇਂ ਆਹ ਬਣੀਆਂ ਸੀ ਅੱਠ, ਇਹ ਬਣਨਗੀਆਂ ਅਤੇ ਫਿਰ ਇਹ ਜਿਹੜੀ ਆਹ ਬਣੀ ਹੈ ਫਿਰ ਉਹ ਇਹ 'ਤੇ ਐਂ ਬਣੂਗੀ, ਠੀਕ ਹੈ। ਇਸ ਤਰ੍ਹਾਂ ਅਤੇ ਆਪਾਂ ਬਣਾ ਲਾਂਗੇ। ਹੁਣ ਆਪਾਂ ਇਹ ਬਾਰ ਜਿੰਨਾ ਆਪਾਂ ਜੇਬ ਦਾ ਰੱਖਣਾ ਬਾਰ, ਉਨਾ ਆਪਾਂ ਬੁਣ ਕੇ ਫਿਰ ਤੁਹਾਨੂੰ ਇਹ ਥੱਲੜੇ ਕੁੰਡੇ ਚੱਕ ਕੇ ਅਤੇ ਫਿਰ ਤੁਹਾਨੂੰ ਦਿਖਾਉਣੇ, ਠੀਕ ਹੈ। ਲਓ ਜੀ, ਆਪਾਂ ਇਹ ਜੇਬ ਜਿਹੜੇ ਆਪਾਂ ਬਾਹਰ ਰੱਖਿਆ ਸੀ ਜੇਬ ਦਾ, ਇਹ ਆਪਾਂ ਬੁਣ ਲਿਆ ਇੰਨਾ। ਅਤੇ ਇੱਧਰੋਂ ਆਪਾਂ ਨਾ ਮੈਂ ਕੁੰਡੇ ਚੱਕ ਲਏ, ਮੈਂ ਉਦੋਂ ਵੀਡੀਓ ਨਹੀਂ ਬਣਾਈ। ਇਹ ਮੈਂ ਇਕੱਤੀ ਕੁੰਡੇ ਚੱਕੇ ਆ, ਦੇਖੋ ਇੰਨਾ ਚਾਰ ਕੁੰਡਿਆਂ ਦਾ ਇੱਧਰ ਛੱਡਤਾ ਅਤੇ ਇੱਧਰ ਮੈਂ ਇੱਥੋਂ ਤੱਕ ਦੇਖੋ ਉਨਾ ਹੀ ਆਉਂਦਾ ਸੀਗਾ, ਇਕੱਤੀ ਕੁੰਡੇ ਚੱਕੇ ਆ। ਅਤੇ ਇਹਨੂੰ ਆਪਾਂ ਦੇਖੋ ਸਿੱਧਾ ਬੁਣਨਾ, ਆਹ ਉਲਟਾ ਪਾਸਾ ਦੇਖੋ, ਜਦੋਂ ਇਸ ਲੋਟ ਜਾਊਗੀ ਇਹ ਸਿੱਧਾ ਹੋਊਗਾ, ਬਾਰਡਰ ਕੰਨੀ ਆਪਾਂ ਉਲਟਾ ਬੁਣਨਾ ਅਤੇ ਇਹਨੂੰ ਆਪਾਂ ਬਸ ਸਿੱਧਾ ਸਿੱਧਾ ਬੁਣੀ ਜਾਣਾ ਇਸ ਤਰ੍ਹਾਂ।
ਇਹ ਇਸ ਪਾਸਿਓਂ ਆਪਾਂ ਸਿੱਧਾ ਬੁਣਨਾ ਅਤੇ ਉਹ ਦੂਜੇ ਪਾਸਿਓਂ ਆਪਾਂ ਉਲਟਾ ਬੁਣਨਾ, ਇੱਕ ਪਾਸਿਓਂ ਸਿੱਧਾ। ਜਦੋਂ ਸਿੱਧਾ ਇਹ ਬਣ ਗਿਆ ਤਾਂ ਫਿਰ ਸਿੱਧਾ ਹੀ ਹੋ ਜਾਊਗਾ। ਤਾਂ ਜਦੋਂ ਆਪਾਂ ਕੁੰਡੇ ਬੰਦ ਕਰਾਂਗੇ, ਇਹ ਆਪਾਂ ਬਣਾ ਕੇ ਜਿੱਥੇ ਆਪਾਂ ਚਾਰ ਕੁੰਡੇ ਛੱਡੇ ਉੱਥੋਂ ਤੱਕ ਬਣਾ ਕੇ ਫਿਰ ਤੁਹਾਨੂੰ ਅੱਗੇ ਉਹ ਚਾਰ ਕੁੰਡੇ ਰਲਾਉਣੇ ਨਾਲ ਦੱਸਾਂਗੇ। ਦੇਖੋ ਹੁਣ ਆਪਾਂ ਜਿਹੜੇ ਇਸ ਤਰ੍ਹਾਂ ਇਹਨੂੰ ਉਲਟਾ ਬੁਣਨਾ ਇਸ ਪਾਸਿਓਂ, ਅਤੇ ਜਦੋਂ ਐਂ ਜਾਊਗਾ ਇੱਧਰ ਸਿੱਧਾ ਹੋ ਜਾਊਗਾ। ਅਤੇ ਇੱਥੋਂ ਤੱਕ ਆਪਾਂ ਬਣਾ ਕੇ ਤੁਹਾਨੂੰ ਫਿਰ ਆਹ ਕੁੰਡੇ ਰਲਾਉਣੇ ਨਾਲ ਉਦੋਂ ਤੁਹਾਨੂੰ ਵੀਡੀਓ ਬਣਾ ਕੇ ਦੱਸਾਂਗੇ। ਹੁਣ ਆਪਾਂ ਇੰਨਾ ਬੁਣ ਲਗੇ ਉਹ ਚਾਰ ਕੁੰਡਿਆਂ ਤੱਕ, ਇਹਨੇ ਛੇਤੀ ਬਣ ਜਾਣਾ ਕਿਉਂਕਿ ਥੋੜ੍ਹੇ ਕੁੰਡੇ ਆ ਅਤੇ ਆਪਣਾ ਉਲਟਾ ਸਿੱਧੀਆਂ ਸਲਾਈਆਂ ਪਾਉਣੀਆਂ ਅਤੇ ਆਪਾਂ ਪਾ ਲੈਂਦੇ ਹਾਂ। ਦੇਖੋ ਅਤੇ ਇੱਥੋਂ ਤੱਕ ਆਪਾਂ ਪਾ ਲੈਂਦੇ ਹਾਂ। ਦੇਖੋ ਬਾਰਡਰ ਤੋਂ ਉੱਤੇ ਆਪਾਂ ਜੇਬ ਦੇ ਕੁੰਡੇ ਚੱਕੇ ਆ, ਤੁਸੀਂ ਕੁੰਡੇ ਚੱਕ ਲੈਣੇ ਆ। ਇੱਥੋਂ ਇਕੱਤੀ ਕੁੰਡੇ ਚੱਕੇ, ਤੁਸੀਂ ਇਕੱਤੀ ਕੁੰਡੇ ਚੱਕ ਲੈਣੇ, ਇਕੱਤੀ ਬੱਤੀ ਚੱਕ ਲਓ, ਤੀਹ ਚੱਕ ਲਓ, ਅਤੇ ਫਿਰ ਆਪਾਂ ਇੱਥੋਂ ਤੱਕ ਬਣਾ ਕੇ ਤੁਹਾਨੂੰ ਦੱਸਾਂਗੇ। ਦੇਖੋ ਜੀ, ਆਪਾਂ ਜਿਹੜੇ ਕੁੰਡੇ ਚੱਕੇ ਸੀ ਉਹ ਬਣਾ ਲਏ ਇੱਥੋਂ ਤੱਕ ਜਿੱਥੇ ਆਪਾਂ ਚਾਰ ਕੁੰਡੇ ਛੱਡੇ ਸੀਗੇ, ਅਤੇ ਹੁਣ ਇਹ ਚਾਰ ਕੁੰਡੇ ਆਪਾਂ ਇਹਦੇ ਨਾਲ ਲਾਉਣੇ ਆ। ਦੇਖੋ ਇਹ ਆਪਣੇ ਇਹਦੇ ਨਾਲ ਰਲਣਗੇ। ਦੇਖੋ ਇਸ ਦੀ ਜਿਹੜਾ ਆਪਾਂ ਕੁੰਡੇ ਚੱਕ ਕੇ ਪਾਸਾ ਬੁਣਿਆ, ਆਹ ਆਪਣਾ ਅਗਲਾ ਪਾਸਾ ਜਿਹੜਾ ਆਪਾਂ ਬੁਣਿਆ, ਦੇਖੋ ਡਿਜ਼ਾਈਨ ਵਾਲਾ, ਅਤੇ ਆਪਾਂ ਥੱਲਿਓਂ ਕੁੰਡੇ ਚੱਕੇ ਅਤੇ ਇਹ ਕੁੰਡੇ ਇਹਦੇ ਨਾਲ ਰਲਣਗੇ। ਦੇਖੋ ਇਸ ਤਰ੍ਹਾਂ। ਦੇਖੋ ਇਹ ਕੁੰਡੇ ਇਹਦੇ ਨਾਲ ਰਲ ਜਾਣਗੇ ਇਸ ਤਰ੍ਹਾਂ ਚਾਰੇ ਕੁੰਡੇ। ਇੱਥੋਂ ਤੱਕ ਆਪਣਾ ਹੋ ਗਿਆ ਜਿੱਥੋਂ ਤੱਕ ਆਪਾਂ ਜੇਬ ਦੇ ਕੁੰਡੇ ਛੱਡੇ ਸੀਗੇ। ਇਹ ਆਪਾਂ ਇਸ ਤਰ੍ਹਾਂ ਬਣਾ ਲੈਣੇ। ਦੇਖੋ ਇਹ ਨਾਲ ਲਾ ਲੈਣਾ ਆਪਾਂ ਚਾਰੇ ਕੁੰਡੇ, ਅਤੇ ਆਹ ਜਿਹੜਾ ਆਪਣਾ ਹੁਣ ਆਹ ਬੁਣਿਆ ਪਿਆ ਇੱਧਰ ਆਪਣਾ, ਜੇਬ ਦਾ ਬਾਹਰ ਤੇ ਉੱਪਰਲੇ ਪਾਸੇ ਆ ਜਾਊਗਾ। ਹੁਣ ਇਹ ਚਾਰੇ ਕੁੰਡੇ ਆਪਾਂ ਨਾਲ ਇਹਦੇ ਬੁਣੀ ਜਾਣੇ ਆ। ਦੇਖੋ ਇਹ ਤੇ ਆਪਾਂ ਇੱਥੋਂ ਤੱਕ ਲਿਆਉਣਾ ਇਹਨੂੰ, ਇਹਦੇ ਤੱਕ ਲਿਆਉਣਾ ਆਪਾਂ ਬੁਣ ਕੇ। ਇਹ ਇੰਨਾ ਰਹਿੰਦਾ, ਇਹ ਬੁਣ ਲਗੇ ਫਿਰ ਤੁਹਾਨੂੰ ਦੱਸਦੇ ਹਾਂ। ਹੁਣ ਆਪਾਂ ਉਵੇਂ ਹੀ ਬੁਣਨਾ ਜਿਵੇਂ ਆਪਾਂ ਪਹਿਲਾਂ ਤੁਹਾਨੂੰ ਦੱਸਿਆ ਸੀ ਵੀ ਉਲਟੇ ਪਾਸਿਓਂ ਉਲਟੀ ਸਲਾਈ ਅਤੇ ਸਿੱਧੇ ਪਾਸਿਓਂ ਸਿੱਧੀ। ਦੇਖੋ ਇਹ ਚਾਰੇ ਕੁੰਡੇ ਹੁਣ ਪਹਿਲਾਂ ਆਪਾਂ ਦੇਖੋ ਆਹ ਆਪਾਂ ਬੁਣਿਆ ਸੀਗਾ, ਆਹ ਵਾਲਾ ਆਹ ਵਾਲਾ ਬੁਣਿਆ ਆਪਾਂ, ਅਤੇ ਹੁਣ ਇਹ ਚਾਰ ਕੁੰਡੇ ਨਾਲ ਲਾ ਲਏ ਆਪਾਂ ਅਤੇ ਇੱਥੋਂ ਤੱਕ ਆਪਾਂ ਬੁਣਨਾ ਇਹ, ਅਤੇ ਫਿਰ ਆਪਾਂ ਉਹ ਉੱਥੋਂ ਤੱਕ ਬੁਣਨਾ ਜਿੱਥੋਂ ਤੱਕ ਆਪਾਂ ਜੇਬ ਦੇ ਵੀ ਰੱਖਿਆ ਹੋਇਆ ਸੈਂਟਰ। ਦੇਖੋ ਆਹ ਸਲਾਈ ਪਾ ਕੇ ਤੁਹਾਨੂੰ ਦੱਸਦੇ ਹਾਂ। ਫਿਰ ਤੁਹਾਨੂੰ ਹੁਣ ਆਪਾਂ ਇਹ ਕੁੰਡੇ ਬੰਦ ਕਰਨ ਵੇਲੇ ਹੀ ਤੁਹਾਨੂੰ ਅਗਾਂਹ ਅੱਗੇ ਦੱਸਾਂਗੇ, ਬਣਾ ਲਾਂਗੇ। ਇਹ ਆਪਾਂ ਇਸੇ ਤਰ੍ਹਾਂ ਹੀ ਬਣਾਉਣਾ, ਉਲਟਾ ਅਤੇ ਸਿੱਧਾ, ਸਿੱਧੇ ਪਾਸਿਓਂ ਸਿੱਧਾ ਅਤੇ ਉਲਟੇ ਪਾਸਿਓਂ ਉਲਟਾ ਬਣਾਉਣਾ ਆਪਾਂ। ਦੇਖੋ ਇਸ ਤਰ੍ਹਾਂ। ਦੇਖੋ ਇਹ ਉਲਟੇ ਪਾਸਿਓਂ ਉਲਟਾ ਅਤੇ ਸਿੱਧੇ ਪਾਸਿਓਂ ਇੱਧਰੋਂ ਸਿੱਧਾ ਬੁਣਨਾ, ਅਤੇ ਆਪਾਂ ਇੱਥੋਂ ਤੱਕ ਬਣਾ ਕੇ ਫਿਰ ਤੁਹਾਨੂੰ ਦੱਸਾਂਗੇ ਜਦੋਂ ਆਪਾਂ ਇਹ ਕੁੰਡੇ, ਇਹ ਆਪਣੇ ਕੁੰਡੇ ਬੰਦ ਹੋਣਗੇ ਅਤੇ ਆਪਾਂ ਬੁਣਨੇ ਆ ਅੱਗੇ, ਇਹਦੇ ਨਾਲ ਲਾਉਣੇ ਆ ਇੱਥੇ। ਕਿਵੇਂ ਬੰਦ ਕਰਨੇ ਆਪਾਂ ਦੱਸਾਂਗੇ ਫਿਰ, ਜੇ ਆਪਣੀ ਇੱਥੇ ਸਿਉਂਤੀ ਜਾਊਗੀ ਨਾਲ ਬੰਦ ਕਰਨ ਵਿੱਚ। ਚਲੋ ਜੀ ਆਪਾਂ ਇੰਨਾ ਬਣਾ ਲਈਏ, ਇੰਨਾ ਰਹਿ ਗਿਆ। ਦੇਖੋ ਜੀ ਆਪਾਂ ਇਹਦੇ ਤਿੱਕਰ ਬਣਾ ਲਿਆ, ਪੱਲੇ ਤਿੱਕਰ, ਥੱਲੜਾ ਪੱਲਾ ਵੀ ਬਣਾ ਲਿਆ ਜੇਬ ਵਾਲਾ। ਅਤੇ ਜੇਬ ਵਾਲੇ ਦੇ ਚਾਰ ਕੁੰਡੇ ਛੱਡ ਕੇ ਅਤੇ ਇਕੱਤੀ ਕੁੰਡੇ ਆ ਆਪਣੇ। ਅਤੇ ਇੱਧਰ ਆਪਾਂ ਇਕੱਤੀ ਇੱਧਰੋਂ ਸਲਾਈ ਪਾ ਕੇ ਲਿਆਏ ਸਿੱਧੇ ਪਾਸੋਂ, ਅਤੇ ਆਪਾਂ ਇੱਧਰ ਇਕੱਤੀ ਛੱਡੇ ਆ, ਅਤੇ ਇੱਥੇ ਆਪਾਂ ਦੋ ਤੋਂ ਇੱਕ ਬਣਾਉਣਾ। ਜੇ ਆਪਾਂ ਦੋ ਤੋਂ ਇੱਕ ਬਣਾ ਕੇ ਇਕੱਤੀ ਬੁਣਿਆ ਜਾਂਦਾ। ਹੁਣ ਆਪਾਂ ਇਹ ਕੁੰਡੇ ਨੂੰ ਲੱਦ ਲੈਣਾ ਅਤੇ ਫਿਰ ਆਪਾਂ ਉਹ ਨਾਲ ਲਾ ਕੇ ਫਿਰ ਆਪਾਂ ਇਕੱਤੀਵਾਂ ਕੁੰਡਾ ਇੱਥੇ ਲਾਉਣਾ, ਠੀਕ ਹੈ ਜੀ। ਆਪਾਂ ਤਾਂ ਜਦੋਂ ਦੋ ਤੋਂ ਇੱਕ ਬਣਾ ਦਿਆਂਗੇ ਫਿਰ ਆਪਣੇ ਇਕੱਤੀ ਕੁੰਡੇ ਹੋ ਜਾਣਗੇ, ਠੀਕ ਹੈ। ਦੇਖੋ ਆਹ ਪੱਲਾ ਹੈ ਅਤੇ ਆਹ ਇਹਦੇ ਨਾਲ ਲਾ ਲਿਆ ਆਪਾਂ।
ਦੇਖੋ, ਹੁਣ ਆਪਾਂ ਇੱਧਰ ਆਪਾਂ ਜਾਲੀ ਬਣਾਈ ਹੈ ਦੇਖੋ ਇੱਥੇ, ਅਤੇ ਇੱਧਰ ਆਪਾਂ ਕੁੰਡਾ ਘਟਾਉਣਾ ਹੈ। ਇਹ ਆਪਣੇ ਬੱਤੀ ਕੁੰਡੇ ਹੈ, ਅਤੇ ਜਿਹੜਾ ਕੁੰਡਾ ਘਟਾ ਕੇ ਆਪਣਾ ਇਕੱਤੀ ਰਹਿ ਜੂ। ਅਤੇ ਹੁਣ ਆਪਾਂ ਇਹਦੇ ਦੇਖੋ ਬੈਕ ਸਾਈਡ ਤੋਂ ਪਾਵਾਂਗੇ। ਦੇਖੋ, ਇਹ ਪਹਿਲੇ ਆਪਾਂ ਬੈਕ ਸਾਈਡ ਤੋਂ ਹੀ ਪਾਵਾਂਗੇ। ਦੇਖੋ, ਇੱਧਰੋਂ ਤੀਜਾ ਇਹ ਵੀ ਲੈ ਲਿਆ ਆਪਾਂ। ਹੁਣ ਆਪਾਂ ਇਹਦੇ ਵਿੱਚ ਦੀ ਕੱਢ ਕੇ ਅਤੇ ਇਹਦੇ ਵਿੱਚ ਦੀ ਕੱਢ ਲਿਆ। ਦੇਖੋ, ਉਹਨੂੰ ਕੁੰਡੇ ਨੂੰ ਖਿੱਚ ਦੇਣਾ। ਹੁਣ ਆਪਾਂ ਸਿੱਧਾ ਹੀ ਬੁਣ ਲੈਣਾ। ਦੇਖੋ, ਹੁਣ ਤਾਂ ਆਪਾਂ ਦੋਹਾਂ ਤੋਂ ਇੱਕ ਬਣਾਉਣਾ ਸੀ, ਇਸ ਕਰਕੇ ਹੁਣ ਆਪਾਂ ਸਿੱਧੇ ਪਾਸਿਓਂ ਦੇਖੋ ਇਸ ਤਰੀਕੇ ਨਾਲ ਸਿੱਧੇ ਪਾਸਿਓਂ ਸਲਾਈ ਪਾਉਣੀ, ਜਿਵੇਂ ਆਪਾਂ ਕੁੰਡਾ ਪਾਉਂਦੇ, ਅਤੇ ਐਂ ਹੀ ਬੁਣੀ ਜਾਣੇ ਆਪਾਂ। ਦੇਖੋ, ਦੋਨਾਂ ਸਲਾਈਆਂ ਤੋਂ ਲਾਈ ਜਾਣੇ ਆ, ਨਾਲ ਜੁੜੀ ਜਾਊਗਾ ਆਪਣਾ। ਦੇਖੋ, ਇਸ ਤਰ੍ਹਾਂ ਇਹ ਆਪਾਂ ਸਿੱਧਾ ਹੀ ਬੁਣਨਾ, ਠੀਕ ਹੈ, ਇਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ ਇਹ ਨਾਲ ਜੁੜੀ ਜਾਊਗਾ। ਦੇਖੋ, ਅਤੇ ਆਪਾਂ ਇਹ ਤੁਹਾਨੂੰ ਉਹ ਦੱਸਦੇ ਹਾਂ ਅੱਗੇ। ਦੇਖੋ, ਇਸੇ ਤਰ੍ਹਾਂ ਹੀ ਆਪਾਂ ਇਹ ਸਾਰੇ ਬੰਦ ਕਰ ਲੈਣੇ ਆ। ਦੇਖੋ, ਆਹ ਮੂਹਰਲੀ ਸਲਾਈ 'ਚ ਪਾ ਕੇ ਪਿਛਲੀ 'ਚ। ਜਿਹੜੇ ਚਾਰ ਕੁੰਡੇ ਆਪਣੇ ਉਹ ਬਚਣਗੇ। ਥੱਲੜੇ ਦੇ ਆਪਾਂ ਉਤਲੀ ਜੇਬ, ਉਤਲੇ ਪੱਲੇ ਦੇ ਆਪਾਂ ਚਾਰ ਕੁੰਡੇ ਛੱਡੇ ਸੀ, ਜਾਂ ਜੇਬ ਦਾ ਬਾਹਰ ਰੱਖਿਆ ਸੀ। ਦੇਖੋ, ਦੇਖੋ, ਆਹ ਚਾਰ ਕੁੰਡੇ ਬਚ ਗਏ ਇਸ ਤਰ੍ਹਾਂ। ਹੁਣ ਆਪਾਂ ਉਸੇ ਤਰ੍ਹਾਂ ਹੀ ਬਣਾਈ ਜਾਣਾ, ਮੋਢੇ ਤੱਕ ਬਣਾ ਲੈਣਾ। ਫਿਰ ਆਪਾਂ ਮੋਢੇ 'ਤੇ ਤੁਹਾਡਾ ਤੁਹਾਨੂੰ ਦੱਸਾਂਗੇ ਮੋਢਾ ਕੱਢਣਾ, ਆਪਾਂ ਵਿੱਚੋਂ ਹੀ ਮੋਢਾ ਕੱਢਣਾ ਅਤੇ ਗਲੇ ਦੀ ਕਾਟ ਅਤੇ ਮੋਢੇ ਦੀ ਕਾਟ ਦੱਸਾਂਗੇ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵੀਡੀਓ ਵੇਖਣ ਲਈ ਧੰਨਵਾਦ।